यार, इस सिलेंडर पे। हाँ, ये हो सकता है।
ਅੱਗ ਦੇ ਭਾਂਬੜ ਦੀਆਂ ਇਹ ਤਸਵੀਰਾਂ ਬੇਬੀ ਕੇਅਰ ਸੈਂਟਰ ਦੀਆਂ ਨੇ, ਜਿੱਥੇ 6 ਨਵਜੰਮੇ ਬੱਚਿਆਂ ਦੀ ਦਰਦਨਾਕ ਮੌਤ ਹੋਈ ਹੈ। 11 ਨਵਜੰਮੇ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਦਿੱਲੀ ਦੇ Vivek Vihar ਦੇ ਵਿੱਚ ਬੇਬੀ ਕੇਅਰ ਸੈਂਟਰ ਨੂੰ ਇਹ ਭਿਆਨਕ ਅੱਗ ਲੱਗੀ ਹੈ। 6 ਨਵਜੰਮੇ ਬੱਚਿਆਂ ਦੀ ਦਰਦਨਾਕ ਮੌਤ ਹੋਈ। ਫਾਇਰ ਬ੍ਰਿਗੇਡ ਦੀਆਂ 9 ਗੱਡੀਆਂ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਦੱਸ ਦਈਏ ਕਿ ਦਿੱਲੀ ਦੇ Vivek Vihar ਬਲਾਕ B ਦੀ ਇਹ ਪੂਰੀ ਘਟਨਾ ਹੈ। ਇਸ ਘਟਨਾ ਦੇ ਨਾਲ ਪੂਰੀ ਰਾਜਧਾਨੀ ਦਹਿਲ ਗਈ। ਹਾਲਾਂਕਿ ਅੱਗ ਕਿਹੜੇ ਕਾਰਨਾਂ ਦੇ ਕਰਕੇ ਲੱਗੀ, ਇਸ ਬਾਰੇ ਖੁਲਾਸਾ ਨਹੀਂ ਹੋ ਸਕਿਆ। ਸੋ ਹੜਕੰਪ ਮੱਚ ਗਿਆ। ਕਈ ਇੱਥੇ ਜਾਨ ਬਚਾ ਕੇ ਭੱਜੇ ਨੇ। ਬੇਬੀ ਕੇਅਰ ਸੈਂਟਰ ਦੇ ਵਿੱਚ ਉਹ ਬੱਚੇ ਜਿਨ੍ਹਾਂ ਨੇ ਹਾਲੇ ਜਨਮ ਹੀ ਲਿਆ ਸੀ, ਉਹ ਅੱਗ ਦੀ ਲਪੇਟ ਵਿੱਚ ਆ ਗਏ। ਦਰਦਨਾਕ ਮੌਤ ਹੋਈ ਹੈ। 11 ਨਵਜੰਮੇ ਬੱਚੇ ਜਿਨ੍ਹਾਂ ਦਾ ਰੈਸਕਿਊ ਕੀਤਾ ਜਾ ਰਿਹਾ। 9 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜੋ ਇਸ ਭਿਆਨਕ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਦਿੱਲੀ ਦੇ ਵਿੱਚ ਬੇਬੀ ਕੇਅਰ ਸੈਂਟਰ ਦੇ ਵਿੱਚ ਇਹ ਅੱਗ ਦੇ ਭਾਂਬੜ, ਧੂਏ ਦੇ ਗੁਬਾਰ ਅਸਮਾਨੀ ਚੜ੍ਹਦੇ ਜਾ ਰਹੇ ਨੇ। ਦੇਰ ਰਾਤ ਦੀ ਇਹ ਘਟਨਾ ਹੈ। ਇਸ ਘਟਨਾ ਦੇ ਨਾਲ ਦਿੱਲੀ ਦਹਿਲ ਗਈ, ਕਿਉਂਕਿ 6 ਬੱਚੇ ਜਿਨ੍ਹਾਂ ਨੇ ਹਾਲੇ ਜਨਮ ਲਿਆ ਸੀ, ਦੁਨੀਆ ਦੇਖਣੀ ਸੀ, ਉਹ ਜਿਉਂਦੇ ਹੀ ਸੜ ਗਏ। ਦਰਦਨਾਕ ਉਹਨਾਂ ਦੀ ਮੌਤ ਹੋਈ ਹੈ। 11 ਨਵਜੰਮੇ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਰਾਹਤ ਕਾਰਜ ਉਲੀਕੇ ਜਾ ਰਹੇ ਨੇ। ਇਹ ਅੱਗ ਦੇ ਭਾਂਬੜ ਕਿਹੜੇ ਕਾਰਨਾਂ ਦੇ ਕਰਕੇ ਮੱਚੇ, ਕਿਸ ਚਿੰਗਾਰੀ ਨੇ ਇਹਨਾਂ ਬੱਚਿਆਂ ਦੀ ਜਾਨ ਲੈ ਲਈ, ਇਸ ਬਾਰੇ ਖੁਲਾਸਾ ਨਹੀਂ ਹੋ ਸਕਿਆ, ਨਾ ਹੀ ਕਿਸੇ ਦਾ ਕੋਈ ਬਿਆਨ ਸਾਹਮਣੇ ਆਇਆ। ਸੋ ਦੱਸ ਦਈਏ ਕਿ ਬੇਬੀ ਕੇਅਰ ਸੈਂਟਰ ਦੇ ਵਿੱਚ ਇਹ ਅੱਗ ਦੇ ਭਾਂਬੜ ਮੱਚੇ ਨੇ। 6 ਨਵਜੰਮੇ ਬੱਚਿਆਂ ਦੀ ਦਰਦਨਾਕ ਮੌਤ ਹੋਈ ਹੈ। 11 ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਆਓ ਇੱਕ ਵਾਰ ਪੂਰੀਆਂ ਤਸਵੀਰਾਂ ਦੇਖੋ।
यार, इस सिलेंडर पे।
हाँ, ये हो सकता है।
ਅੱਗ ਦੇ ਭਾਂਬੜ ਦੀਆਂ ਇਹ ਤਸਵੀਰਾਂ ਬੇਬੀ ਕੇਅਰ ਸੈਂਟਰ ਦੀਆਂ ਨੇ, ਜਿੱਥੇ 6 ਨਵਜੰਮੇ ਬੱਚਿਆਂ ਦੀ ਦਰਦਨਾਕ ਮੌਤ ਹੋਈ ਹੈ। 11 ਨਵਜੰਮੇ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਦਿੱਲੀ ਦੇ Vivek Vihar ਦੇ ਵਿੱਚ ਬੇਬੀ ਕੇਅਰ ਸੈਂਟਰ ਨੂੰ ਇਹ ਭਿਆਨਕ ਅੱਗ ਲੱਗੀ ਹੈ। 6 ਨਵਜੰਮੇ ਬੱਚਿਆਂ ਦੀ ਦਰਦਨਾਕ ਮੌਤ ਹੋਈ। ਫਾਇਰ ਬ੍ਰਿਗੇਡ ਦੀਆਂ 9 ਗੱਡੀਆਂ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਦੱਸ ਦਈਏ ਕਿ ਦਿੱਲੀ ਦੇ Vivek Vihar ਬਲਾਕ B ਦੀ ਇਹ ਪੂਰੀ ਘਟਨਾ ਹੈ। ਇਸ ਘਟਨਾ ਦੇ ਨਾਲ ਪੂਰੀ ਰਾਜਧਾਨੀ ਦਹਿਲ ਗਈ। ਹਾਲਾਂਕਿ ਅੱਗ ਕਿਹੜੇ ਕਾਰਨਾਂ ਦੇ ਕਰਕੇ ਲੱਗੀ, ਇਸ ਬਾਰੇ ਖੁਲਾਸਾ ਨਹੀਂ ਹੋ ਸਕਿਆ। ਸੋ ਹੜਕੰਪ ਮੱਚ ਗਿਆ। ਕਈ ਇੱਥੇ ਜਾਨ ਬਚਾ ਕੇ ਭੱਜੇ ਨੇ। ਬੇਬੀ ਕੇਅਰ ਸੈਂਟਰ ਦੇ ਵਿੱਚ ਉਹ ਬੱਚੇ ਜਿਨ੍ਹਾਂ ਨੇ ਹਾਲੇ ਜਨਮ ਹੀ ਲਿਆ ਸੀ, ਉਹ ਅੱਗ ਦੀ ਲਪੇਟ ਵਿੱਚ ਆ ਗਏ। ਦਰਦਨਾਕ ਮੌਤ ਹੋਈ ਹੈ। 11 ਨਵਜੰਮੇ ਬੱਚੇ ਜਿਨ੍ਹਾਂ ਦਾ ਰੈਸਕਿਊ ਕੀਤਾ ਜਾ ਰਿਹਾ। 9 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜੋ ਇਸ ਭਿਆਨਕ ਅੱਗ ਨੂੰ ਬੁਝਾਉਣ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਦਿੱਲੀ ਦੇ ਵਿੱਚ ਬੇਬੀ ਕੇਅਰ ਸੈਂਟਰ ਦੇ ਵਿੱਚ ਇਹ ਅੱਗ ਦੇ ਭਾਂਬੜ, ਧੂਏ ਦੇ ਗੁਬਾਰ ਅਸਮਾਨੀ ਚੜ੍ਹਦੇ ਜਾ ਰਹੇ ਨੇ। ਦੇਰ ਰਾਤ ਦੀ ਇਹ ਘਟਨਾ ਹੈ। ਇਸ ਘਟਨਾ ਦੇ ਨਾਲ ਦਿੱਲੀ ਦਹਿਲ ਗਈ, ਕਿਉਂਕਿ 6 ਬੱਚੇ ਜਿਨ੍ਹਾਂ ਨੇ ਹਾਲੇ ਜਨਮ ਲਿਆ ਸੀ, ਦੁਨੀਆ ਦੇਖਣੀ ਸੀ, ਉਹ ਜਿਉਂਦੇ ਹੀ ਸੜ ਗਏ। ਦਰਦਨਾਕ ਉਹਨਾਂ ਦੀ ਮੌਤ ਹੋਈ ਹੈ। 11 ਨਵਜੰਮੇ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਰਾਹਤ ਕਾਰਜ ਉਲੀਕੇ ਜਾ ਰਹੇ ਨੇ। ਇਹ ਅੱਗ ਦੇ ਭਾਂਬੜ ਕਿਹੜੇ ਕਾਰਨਾਂ ਦੇ ਕਰਕੇ ਮੱਚੇ, ਕਿਸ ਚਿੰਗਾਰੀ ਨੇ ਇਹਨਾਂ ਬੱਚਿਆਂ ਦੀ ਜਾਨ ਲੈ ਲਈ, ਇਸ ਬਾਰੇ ਖੁਲਾਸਾ ਨਹੀਂ ਹੋ ਸਕਿਆ, ਨਾ ਹੀ ਕਿਸੇ ਦਾ ਕੋਈ ਬਿਆਨ ਸਾਹਮਣੇ ਆਇਆ। ਸੋ ਦੱਸ ਦਈਏ ਕਿ ਬੇਬੀ ਕੇਅਰ ਸੈਂਟਰ ਦੇ ਵਿੱਚ ਇਹ ਅੱਗ ਦੇ ਭਾਂਬੜ ਮੱਚੇ ਨੇ। 6 ਨਵਜੰਮੇ ਬੱਚਿਆਂ ਦੀ ਦਰਦਨਾਕ ਮੌਤ ਹੋਈ ਹੈ। 11 ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਆਓ ਇੱਕ ਵਾਰ ਪੂਰੀਆਂ ਤਸਵੀਰਾਂ ਦੇਖੋ।